ਅੱਸੀ ਡੇ ਚੈਲੰਜ ਦਾ ਚਾਲੀਵਾਂ ਦਿਨ, ਅੱਜ ਸ਼ੋਲਡਰ ਲਾਉਣੀ ਆ ਤੇ ਅੱਜ ਵੀ ਪੂਰੇ ਪ੍ਰੋਪਰ ਐਕਸਰਸਾਈਜ਼ ਦੇ ਚਾਲੀ ਦਿਨ ਪੂਰੇ ਹੋ ਜਾਣਗੇ ਚੈਲੰਜ ਦੇ। ਤੇ ਵਿੱਚ ਇੱਕ ਛੁੱਟੀ ਵੱਜੀ ਸੀ ਬਸ, ਉਦੋਂ ਵੀ ਉਹ ਤਾਂ ਕਰਕੇ ਕਿਉਂਕਿ ਸੀਐਮ ਸਾਹਿਬ ਆਏ ਸੀਗੇ, ਵੀ ਆਉਣ ਜਾਣ ਦਾ ਰਾਹ ਹੈ ਨਹੀਂ ਸੀਗਾ। ਤੇ ਪ੍ਰੋਪਰ ਲੱਗੀ ਆ। ਤੇ ਹੁਣ ਥੋੜੀ ਸਰਦੀਆਂ ਆ ਰਹੀਆਂ ਤਾਂ ਕਰਕੇ ਥੋੜਾ ਜਿਹਾ ਜ਼ੋਰ ਘੱਟ ਲੱਗ ਰਿਹਾ, ਪਰ ਫਿਰ ਵੀ ਲਾਈ ਜਾਂਦਾ ਜਿਵੇਂ ਤਿਵੇਂ। ਤੇ ਚਲੋ ਲਾਉਂਦੇ ਆ ਐਕਸਰਸਾਈਜ਼ ਤੇ ਫਿਰ ਤੁਹਾਨੂੰ ਦੱਸਦੇ ਆ, ਮਿਲਦੇ ਆ। ਓਕੇ। ਚਾਲੀਵਾਂ ਦਿਨ ਕੰਪਲੀਟ ਹੋ ਗਿਆ ਤੇ ਸ਼ੋਲਡਰ ਦੀ ਐਕਸਰਸਾਈਜ਼ ਲੱਗ ਗਈ ਆ, ਨਾਲ ਮੱਖੀ ਨੇ ਵੀ ਪੂਰੀ ਐਕਸਰਸਾਈਜ਼ ਲਾਈ ਆ ਠੋਕੇ। ਤੇ ਹੁਣ ਕੱਲ ਇਕਤਾਲੀਵਾਂ ਦਿਨ ਆ, ਬਾਈਸੈਪ ਤੇ ਟ੍ਰਾਈਸੈਪ ਲਾਵਾਂਗੇ। ਤੇ ਚਲੋ ਕੱਲ ਮਿਲਦੇ ਆ। ਚਾਲੀ ਦਿਨ ਪੂਰੇ ਹੋ ਗਏ ਚੈਲੰਜ ਦੇ ਤੇ ਠੀਕ ਆ, ਓਕੇ ਰਿਪੋਰਟ ਆਏ ਤੇ ਕਰਦਾ। ਚੰਗਾ।